ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਬਹੁਤ ਕੁਛ ਬਹੁਤ ਕੁਛ ਜ਼ਿੰਦਗੀ ਵਿੱਚ ਪਰਿਸਥਿਤੀਆਂ, ਹਾਲਾਤ ਤੇ ਵਕਤ ਤੇ ਨਿਰਭਰ ਕਰਦਾ ਹੈ। ਕਈ ਵਾਰੀ ਇਹੋ ਜਿਹੇ ਹਾਲਾਤ ਹੁੰਦੇ ਆ ਕਿ ਸਾਨੂੰ ਡਿਸੀਜ਼ਨ ਲੈਣ ਵਿੱਚ ਪ੍ਰੋਬਲਮ ਆਉਂਦੀ ਹੈ ਆਉਂਦੀ ਹੈ ਜੀ, ਇਨਸਾਨ ਆ ਅਸੀਂ, ਬੜੀ ਵਾਰੀ ਆਉਂਦੀ ਹੈ। ਵੱਡੇ ਤੋਂ ਵੱਡੇ ਦਿਮਾਗ ਵਾਲੇ ਨੂੰ ਵੀ ਜਾਂ ਬਹੁਤ ਜ਼ਿਆਦਾ ਸਮਝਦਾਰ ਇਨਸਾਨ ਨੂੰ ਵੀ ਕਈ ਵਾਰੀ ਇਹੋ ਜਿਹੇ ਹਾਲਾਤ ਅਤੇ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈਂਦਾ ਏ, ਜਾਂ ਵਕਤ ਇਹੋ ਜਿਹਾ ਕਈ ਵਾਰੀ ਹੁੰਦਾ ਏ ਕਿ ਪਤਾ ਨਹੀਂ ਲੱਗਦਾ ਕਿ ਕਿ ਇੱਥੇ ਕੀ ਕੀਤਾ ਜਾਵੇ। ਵੈਸੇ ਇੱਕ ਬੜੀ ਕਹਾਵਤ ਇੱਥੇ ਇੱਕ ਮੈਨੂੰ ਯਾਦ ਆਈ ਆ, ਕਹਿੰਦੇ ਸੁਣਿਆ ਹੈ ਕਿ ਜਿਹਨੂੰ ਕੋਈ ਨਾ ਸਾਧੇ ਉਹਨੂੰ ਢਿੱਡ ਸਾਧੇ। ਇਹਦਾ ਮਤਲਬ ਸਮਝਦੇ ਹੋ ਤੁਸੀਂ ਕਿ ਜਿਹਨੂੰ ਕੋਈ ਨਹੀਂ ਨਾ ਬਦਲ ਸਕਦਾ, ਉਹ ਉਹ ਆਪਣੀ ਔਲਾਦ ਦੇ ਸਾਹਮਣੇ ਬਦਲ ਜਾਂਦਾ ਹੈ। ਉਹ ਚੀਜ਼ਾਂ ਜੋ ਉਸਨੂੰ ਨਹੀਂ ਵੀ ਪਸੰਦ ਹੁੰਦੀਆਂ, ਉਹ ਵੀ ਆਪਣੇ ਬੱਚੇ ਅਤੇ ਆਪਣੇ ਔਲਾਦ ਲਈ ਉਹ ਸਹਿ ਜਾਂਦਾ ਹੈ। ਪਤਾ ਨਹੀਂ ਕਿਉਂ, ਔਲਾਦ ਇੱਕ ਹੈ ਹੀ ਚੀਜ਼ ਇਹੋ ਜਿਹੀ ਕਿ ਵੱਡੇ ਤੋਂ ਵੱਡੇ ਨੂੰ ਝੁਕਾ ਦਿੰਦੀ ਹੈ, ਵੱਡੇ ਤੋਂ ਵੱਡੇ ਨੂੰ ਬਦਲ ਦਿੰਦੀ ਹੈ। ਕਹਿੰਦੇ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਆਦਤਾਂ ਨਹੀਂ ਬਦਲਦੀਆਂ ਇਨਸਾਨ ਦੀਆਂ, ਇਹ ਸਹੀ ਹੈ, ਪਰ ਹਾਲਾਤ ਅਤੇ ਆਦਤਾਂ ਇਨਸਾਨ ਜਦੋਂ ਵੀ ਆਪਣੇ ਆਪ ਨੂੰ ਬਦਲਦਾ ਹੈ ਤਾਂ ਉਦੋਂ ਹਾਲਾਤ ਦੇ ਅਨੁਸਾਰ ਆਦਤਾਂ ਦੇ ਬਦਲਣ 'ਤੇ ਹੀ ਉਸਨੂੰ ਨਤੀਜੇ ਸਹੀ ਮਿਲਦੇ ਆ। ਅਗਰ ਤੁਸੀਂ ਅੜੇ ਹੋ ਤਾਂ ਤੁਸੀਂ ਸਮਝੋ ਕਿ ਤੁਸੀਂ ਉਸ ਚੀਜ਼ 'ਤੇ ਵਕਤ ਨੂੰ ਕੱਢ ਰਹੇ ਹੋ, ਕਿਉਂਕਿ ਹਵਾ ਏ ਅਤੇ ਹਵਾ ਨੇ ਨਿਕਲ ਜਾਣਾ ਹੈ। ਸੱਚ ਜਾਣੋ, ਬਿਲਕੁਲ ਇਹ ਸਹੀ ਹੈ ਕਿ ਇੱਕ ਦਿਨ ਇਹੋ ਜਿਹਾ ਆਏਗਾ ਜਦੋਂ ਤੁਹਾਨੂੰ ਲੱਗੇਗਾ ਕਿ ਵਕਤ ਮਿਲਿਆ ਸੀ, ਹਾਲਾਤ ਸੀ, ਪਰ ਅਸੀਂ ਜ਼ਿੰਦਗੀ ਨੂੰ ਜਿਉ ਨਹੀਂ ਸਕੇ, ਅਸੀਂ ਉਸ ਅਨੁਸਾਰ ਚੱਲ ਨਹੀਂ ਸਕੇ। ਕਿਉਂ ਅੜੇ ਰਹੇ, ਕਿਉਂ, ਕੀ ਮਿਲਣਾ ਸੀ ਅਗਰ ਉਸ ਵਕਤ ਹਾਲਾਤ ਹਾਲਾਤ ਅਨੁਸਾਰ ਆਪਣੇ ਆਪ ਨੂੰ ਬਦਲ ਲੈਂਦੇ। ਬਲਕਿ ਖੁਦ 'ਚ ਥੋੜ੍ਹੀ ਜਿਹੀ ਪ੍ਰੋਬਲਮ ਤੁਹਾਨੂੰ ਦਿਖੇਗੀ ਕਿ ਜ਼ਿੰਦਗੀ ਨੇ ਮੌਕੇ ਦਿੱਤੇ ਅਤੇ ਅਸੀਂ ਉਹ ਮੌਕਿਆਂ ਨੂੰ ਅਣਗੌਲਿਆ ਕਰ ਦਿੱਤਾ ਕਿ ਫੇਰ ਫੇਰ ਅਤੇ ਫੇਰ ਅਤੇ ਫੇਰ ਕਦੇ ਨਹੀਂ ਆਈ। ਇਹ ਹੰਡਰਡ ਪਰਸੈਂਟ ਹੈ ਕਿ ਫੇਰ ਕਦੇ ਨਹੀਂ ਆਉਂਦੀ ਹੈਗੀ। ਜਦੋਂ ਤੁਹਾਨੂੰ ਇਹ ਸ਼ਿਕਾਇਤ ਵਕਤ ਅਤੇ ਜ਼ਮਾਨੇ ਨਾਲ ਨਹੀਂ ਹੁੰਦੀ, ਕੋਈ ਵੀ ਸ਼ਿਕਾਇਤ ਵਕਤ ਅਤੇ ਜ਼ਮਾਨੇ ਨਾਲ ਨਹੀਂ ਹੋਊਗੀ, ਉਸ ਵਕਤ ਤੁਹਾਨੂੰ ਸਿਰਫ ਅਤੇ ਸਿਰਫ ਸ਼ਿਕਾਇਤ ਆਪਣੇ ਆਪ ਨਾਲ ਹੀ ਹੋਊਗੀ। ਇਹ ਸੱਚਾਈ ਆ। ਉਹ ਵਕਤ ਆਉਣ ਤੋਂ ਪਹਿਲਾਂ ਕਿ ਕਿਸੇ ਲਈ ਕੀ ਕਰਨਾ ਹੈ, ਕਿਸੇ ਦੇ ਨੇ ਸਾਡੇ ਨਾਲ ਕੁਛ ਸੰਬੰਧ ਨਹੀਂ ਹੈ। ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ, ਮੈਂ ਬੜੇ ਖੁੱਲ੍ਹ ਕੇ ਤਰੀਕੇ ਨਾਲ ਗੱਲ ਆਪਾਂ ਕਰਦੇ ਹਾਂ, ਇਹ ਆ ਇਕੱਲੇ ਆਏ ਹਾਂ ਜੀ, ਇਕੱਲੇ ਜਾਣਾ ਹੈ, ਹੈ ਨਾ। ਕੋਈ ਤੁਹਾਡੇ ਤੁਹਾਡੇ ਕੋਈ 'ਤੇ ਦਰਦ ਹੋ ਰਿਹਾ ਨਾ, ਤੁਹਾਡੇ ਥੋੜ੍ਹੀ ਜਿਹੀ ਤਕਲੀਫ ਹੈ ਨਾ, ਤੁਸੀਂ ਸੱਚ ਜਾਣੋ ਉਹ ਤਕਲੀਫ ਦਾ ਅਹਿਸਾਸ ਤੁਹਾਡੇ ਮਨ ਨੂੰ ਹੀ ਹੈ। ਦੂਜਾ ਤਾਂ ਸਿਰਫ ਕੋਲ ਬੈਠ ਕੇ ਤੁਹਾਨੂੰ ਦੋ ਸ਼ਬਦ ਬੋਲ ਸਕਦਾ ਜੋ ਤੁਹਾਨੂੰ ਧਰਵਾਸ ਦੇ ਸਕਦਾ, ਪਰ ਦਰਦ ਤਾਂ ਤੁਸੀਂ ਹੀ ਸਹਿਣਾ ਹੈ। ਜੋ ਰੋਗ, ਬਿਮਾਰੀ, ਚਿੰਤਾਵਾਂ ਜੋ ਵਕਤ ਅਨੁਸਾਰ ਸਾਨੂੰ ਅੱਜ ਵੱਡੀਆਂ ਵੱਡੀਆਂ ਦਿਖਦੀਆਂ ਪਈਆਂ ਨੇ, ਇਸ ਚੀਜ਼ ਦਾ ਝੱਲਣਾ ਅਸੀਂ ਝੱਲ ਰਹੇ ਹਾਂ, ਪਰ ਕੀ ਕਰ ਰਹੇ ਹਾਂ? ਦੂਸਰਿਆਂ ਦੇ ਅਹਿਸਾਨ, ਦੂਸਰਿਆਂ ਵੱਲ ਦੇਖ ਰਹੇ ਹਾਂ, ਦੂਸਰਿਆਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਧਰਵਾਸ ਦੇ ਰਹੇ ਹਾਂ, ਦੂਸਰਿਆਂ ਕਰਕੇ ਆਪਣੇ ਚੀਜ਼ਾਂ 'ਤੇ, ਆਪਣੇ ਹਾਲਾਤਾਂ ਤੇ ਅੜੇ ਹੋਏ ਹਾਂ, ਜਦ ਕਿ ਦੂਜਿਆਂ ਨੇ ਤੁਹਾਡਾ ਤੁਹਾਡਾ ਕੁਛ ਵੀ ਸਹਿਣ ਨਹੀਂ ਕਰਨਾ। ਇਹ ਠੀਕ ਆ ਕਿ ਖੁਸ਼ੀ ਗਮੀ ਆਪਣਿਆਂ ਨਾਲ ਸੋਭਦੀ ਆ, ਪਰ ਸੱਚ ਜਾਣੋ ਵਕਤ ਵੀ ਆਪਣਾ ਹੀ ਆ, ਉਹ ਵੀ ਆਪਣਾ ਹੀ ਆ, ਪਰ ਜ਼ਿੰਦਗੀ ਤੁਹਾਡੀ ਸਿਰਫ ਤੁਹਾਡੇ ਇਕੱਲਿਆਂ ਦੀ ਆ। ਜ਼ਿੰਦਗੀ ਨਾਲ ਜੁੜੇ ਹੋਏ ਬਹੁਤ ਲੋਕ ਨੇ, ਪਰ ਦਰਦ ਵੀ ਤੁਹਾਡਾ ਏ, ਖੁਸ਼ੀ ਵੀ ਤੁਹਾਡੀ ਹੈ, ਮਨ ਵੀ ਤੁਹਾਡਾ ਏ, ਦਿਮਾਗ ਵੀ ਤੁਹਾਡਾ ਏ, ਸਰੀਰ ਵੀ ਤੁਹਾਡਾ ਏ। ਕਿਉਂ ਕਸ਼ਟ ਦੇਣਾ ਜੀ ਅਸੀਂ ਆਪਣੇ ਆਪ ਨੂੰ? ਕਿਉਂ ਕਿਸੇ ਅਨੁਸਾਰ ਚਲਾਈਏ ਅਸੀਂ ਆਪਣੇ ਆਪ ਨੂੰ? ਕੋਈ ਗੱਡੀ ਥੋੜ੍ਹਾ ਹੀ ਹੈ ਕਿ ਹਰ ਕੋਈ ਹੈਂਡਲ ਆਪਣੇ ਆਪ ਨੂੰ ਮੋੜ ਲਵੇ ਕਿ ਭਾਈ ਹੁਣ ਮੇਰੀ ਸੁਣ ਤੇ ਭਾਈ ਹੁਣ ਮੇਰੀ ਸੁਣ, ਕਦੀ ਇੱਧਰ ਨੂੰ ਮੁੜ ਤੇ ਕਦੀ ਇੱਧਰ ਨੂੰ ਮੁੜ। ਨਾ, ਮਨ ਕਰੇਗਾ ਆਪਣੀ ਜ਼ਿੰਦਗੀ ਨੂੰ ਜਿਸ ਤਰੀਕੇ ਨਾਲ ਚਲਾਓਗੇ, ਜ਼ਮਾਨਾ ਤੇ ਹਾਲਾਤ ਉੱਦਾਂ ਦੇ ਹੀ ਹੋ ਜਾਣਗੇ। ਜਰਾ ਆਪਣੇ ਆਪ ਨੂੰ ਫ੍ਰੀ ਤੇ ਕਰਕੇ ਦੇਖੋ। ਬੜੇ ਲੋਕ ਆਉਂਦੇ ਆ, ਬੰਨੇ ਪਏ ਆ, ਕਿਹਦੇ 'ਚ? ਡਰ 'ਚ। ਜੇ ਐਂ ਕੀਤਾ ਤੇ ਕਿਤੇ ਐਂ ਤੇ ਨਹੀਂ ਹੋ ਜਾਏਗਾ, ਅੱਛਾ ਜੇ ਐਂ ਨਹੀਂ ਕਰਾਂਗੇ ਤੇ ਕਿਤੇ ਐਂ ਨਾ ਹੋ ਜੇ। ਕਿਉਂ ਬਾਈ, ਕਿੱਥੋਂ ਗਿਰੇ ਆਏ, ਕਿੱਥੋਂ ਆਵਾਜ਼ਾਂ ਆਈਆਂ ਤੁਹਾਡੇ ਦਿਮਾਗ 'ਚ? ਦੁਨੀਆਂਦਾਰੀ ਨੇ ਸਿਖਾਈਆਂ ਨੇ, ਕਿਸੇ ਵੀ ਤਰ੍ਹਾਂ ਦੀਆਂ ਚੀਜ਼ਾਂ ਨੇ, ਇੱਥੇ ਹੀ ਸਿੱਖੀਆਂ ਨੇ, ਸਾਨੂੰ ਨਹੀਂ ਸੂਟ ਕਰਦੀਆਂ, ਅਸੀਂ ਨਹੀਂ ਇਹ ਕਰ ਸਕਦੇ ਭਾਈ, ਸਾਡੇ ਲਈ ਇਹ ਚੀਜ਼ਾਂ ਨਹੀਂ ਬਣੀਆਂ। ਨਹੀਂ ਬਣੀਆਂ ਤਾਂ ਇਸੇ ਕਰਕੇ ਸਾਨੂੰ ਸਹੀ ਰਿਜ਼ਲਟ ਨਹੀਂ ਦੇ ਰਹੀਆਂ। ਬਦਲੋ। ਕੋਈ ਚੀਜ਼ ਸਵਾਦ ਨਹੀਂ ਨਾ ਲੱਗਦੀ, ਅਸੀਂ ਇੱਕਦਮ ਉਹ ਛੱਡ ਦਿੰਦੇ ਹਾਂ, ਨਾ ਵੀ ਨਾ ਇਹ ਨਹੀਂ ਅਸੀਂ ਖਾਣੀ, ਸਾਨੂੰ ਸਵਾਦ ਨਹੀਂ ਲੱਗੀ। ਅਤੇ ਜਿਹੜਾ ਰਸਤਾ ਤੁਹਾਨੂੰ ਸਕਸੈਸ ਨਹੀਂ ਦੇ ਰਿਹਾ, ਕਿਉਂ ਨਹੀਂ ਬਦਲਦੇ ਪਏ? ਕਿਉਂ ਨਹੀਂ ਹਾਲਾਤ ਮੁਤਾਬਕ ਚੱਲਦੇ ਪਏ? ਕਿਉਂ ਨਹੀਂ ਆਪਣੇ ਮਨ ਜੋ ਮਨ ਦੁਨੀਆਂਦਾਰੀ ਮੁਤਾਬਕ ਨਾ ਚੱਲੋ, ਨਾ ਚੱਲੋ। ਜ਼ਿੰਦਗੀ ਤੁਹਾਡੀ ਹੈ, ਕੱਲ੍ਹ ਨੂੰ ਪਛਤਾਓਗੇ, ਕਿਉਂਕਿ ਇਹ ਇੱਕ ਰੇਲ ਦੀ ਤਰ੍ਹਾਂ ਚੱਲਦੀ ਪਈ ਹੈ। ਇਹ ਰੇਲ ਬਹੁਤ ਤੇਜ਼ ਭੱਜਦੀ ਪਈ ਹੈ, ਵਕਤ ਬੜਾ ਤੇਜ਼ ਹੈ, ਦੁਬਾਰਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਜੋ ਪਲ ਕੁਦਰਤ ਨੇ ਜ਼ਿੰਦਗੀ ਦਿੱਤੀ ਹੈ, ਇਹਨੂੰ ਖੂਬ ਇੰਜੋਏ ਕਰੋ, ਬੜੇ ਖੁਸ਼ ਰਹੋ, ਬੜੇ ਖੁਸ਼ ਰਹੋ। ਚਿੰਤਾਵਾਂ ਅੱਜ ਨੇ, ਕੱਲ੍ਹ ਨਹੀਂ ਹੋਣਗੀਆਂ ਤਾਂ ਅੱਜ ਆ ਜਾਏਗਾ ਮੁੜ ਕੇ ਕਿਤੇ? ਨਹੀਂ ਨਾ। ਚਿੰਤਾਵਾਂ ਤੇ ਪਰੇਸ਼ਾਨੀਆਂ ਦਾ ਹੱਲ ਵਕਤ ਨੇ ਦੇ ਦੇਣਾ ਏ, ਪਰ ਵਕਤ ਨੇ ਵਕਤ ਨਹੀਂ ਦੇਣਾ। ਸਮਝਣ ਵਾਲੀ ਗੱਲ ਹੈ, ਸਮਝਣ ਵਾਲੇ ਸਮਝ ਗਏ ਆ। ਚਲੋ ਤੁਸੀਂ ਬੜੇ ਸਮਝਦਾਰ ਹੋ, ਇਹ ਤੇ ਮੈਨੂੰ ਪਤਾ ਹੀ ਹੈ। ਦੋ ਦਸੰਬਰ ਵੀਹ ਸੌ ਚੌਵੀ ਸੋਮਵਾਰ ਦੀ ਤਿਥੀ ਅੱਜ, ਸੋਮਵਾਰ ਦਾ ਦਿਨ ਹੈ, ਸੌਰੀ, ਪ੍ਰਤੀਪਦਾ ਤਿਥੀ ਹੈ, ਯਾਨੀ ਚਾਨਣ ਪੱਖ ਸ਼ੁਰੂ ਹੋ ਗਿਆ ਹੈ ਅੱਜ। ਤੇ ਜੇਸ਼ਟਾ ਨਕਸ਼ਤਰ ਸ਼ਾਮ ਨੂੰ ਤਿੰਨ ਵੱਜ ਕੇ ਛਿਆਲੀ ਮਿੰਟ ਤੱਕ ਚੱਲੇਗਾ, ਦ੍ਰਿਤੀ ਯੋਗ ਰਹੇਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਸੂਰਜ, ਬੁੱਧ ਤੇ ਚੰਦਰ ਦੀ ਯੁਤੀ ਹਜੇ ਬਣੀ ਹੋਈ ਹੈ। ਸੂਰਜ, ਬੁੱਧ, ਚੰਦਰ ਦੀ ਯੁਤੀ ਦਾ ਜੋ ਪ੍ਰਭਾਵ ਹੈ ਤੇ ਨਾਲ ਅੱਜ ਸ਼ੁੱਕਰ ਰਾਸ਼ੀ ਪਰਿਵਰਤਨ ਕਰ ਰਿਹਾ। ਸ਼ੁੱਕਰ ਕਿੱਥੇ ਜਾ ਰਿਹਾ? ਸ਼ੁੱਕਰ ਜਾ ਰਿਹਾ ਮਕਰ ਰਾਸ਼ੀ ਤੇ, ਤੇ ਰਹੇਗਾ ਤਕਰੀਬਨ ਅਠਾਈ ਦਸੰਬਰ ਤੱਕ। ਅਠਾਈ ਦਸੰਬਰ ਤੱਕ ਸ਼ੁੱਕਰ ਮਕਰ ਰਾਸ਼ੀ ਵਿੱਚ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਤੁਹਾਨੂੰ ਬਾਰਾਂ ਰਾਸ਼ੀਆਂ ਬਾਰੇ ਦੱਸਾਂਗੇ। ਅੱਜ ਦੇ ਦਿਨ ਸੋਮਵਾਰ ਵਾਲੇ ਦਿਨ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਰਾਹੂ ਕਾਲ ਰਹੇਗਾ। ਸ਼ਾਮ ਨੂੰ ਤਿੰਨ ਵੱਜ ਕੇ ਛਿਆਲੀ ਮਿੰਟ ਤੇ ਚੰਦਰਮਾ ਰਾਸ਼ੀ ਪਰਿਵਰਤਨ ਕਰਕੇ ਧਨੂ ਰਾਸ਼ੀ ਵਿੱਚ ਜਾਣਗੇ। ਧਨੂ ਰਾਸ਼ੀ ਵਿੱਚ ਸ਼ੁੱਕਰ ਸੀ ਤੇ ਸ਼ੁੱਕਰ ਜੋ ਨੇ ਚੰਦਰਮਾ ਦੇ ਜਾਣ ਤੋਂ ਪਹਿਲਾਂ ਗਿਆਰਾਂ ਵੱਜ ਕੇ ਸਤਵੰਜਾ ਮਿੰਟ 'ਤੇ ਸ਼ਨੀ ਦੇ ਘਰ 'ਚ ਚਲੇ ਜਾਣਗੇ। ਵੈਸੇ ਚੰਗੀ ਹੈ ਸ਼ਨੀ ਦੇ ਘਰ 'ਚ ਸ਼ੁੱਕਰ ਦਾ ਜਾਣਾ, ਸ਼ੁਭ ਹੀ ਹੈ, ਕਿਉਂਕਿ ਸ਼ੁੱਕਰ ਜੋ ਹੈ ਸ਼ਨੀ ਦਾ ਮਿੱਤਰ ਹੈ ਅਤੇ ਮਿੱਤਰ ਦੇ ਘਰ 'ਚ ਜਾ ਕੇ ਮਿੱਤਰ ਨੂੰ ਬੜੀ ਖੁਸ਼ੀ ਹੁੰਦੀ ਹੈ। ਅਤੇ ਵੈਸੇ ਵੀ ਸ਼ਨੀ ਸ਼ੁੱਕਰ ਨੂੰ ਆਪਣਾ ਗੁਰੂ ਮੰਨਦਾ। ਤੁਸੀਂ ਸੱਚ ਜਾਣੋ, ਜਦੋਂ ਗੁਰੂ ਘਰ ਆਉਂਦਾ ਹੈ ਜਾਂ ਜਿਹਨੂੰ ਤੁਸੀਂ ਜਿਹਦੀ ਤੁਸੀਂ ਰਿਸਪੈਕਟ ਕਰਦੇ ਹੋ, ਉਹ ਤੁਹਾਡੇ ਘਰ ਆਉਂਦਾ ਤਾਂ ਇੱਕ ਬੜਾ ਚਾਅ ਜਿਹਾ ਚੜ੍ਹ ਜਾਂਦਾ। ਤੇ ਮੰਨ ਲਓ ਸ਼ਨੀ ਨੇ ਤਾਂ ਖੁਸ਼ ਹੋਣ ਹੋ ਹੀ ਜਾਣਾ। ਅਤੇ ਆਪਾਂ ਗੱਲ ਕਰਦੇ ਹਾਂ ਗ੍ਰਹਿਾਂ ਦੀ, ਆਪਾਂ ਗੱਲ ਕਰਦੇ ਹਾਂ ਸ਼ੁੱਕਰ ਦੇ ਰਾਸ਼ੀ ਪਰਿਵਰਤਨ ਦੀ ਲੌਜੀਕਲੀ। ਅੱਛਾ, ਇੱਕ ਗੱਲ ਹੋਰ, ਬਹੁਤੇ ਲੋਕ ਇਹ ਵੀ ਇਹ ਵੀ ਹੁੰਦਾ ਏ, ਆਪਣੇ ਆਲੇ ਦੁਆਲੇ ਬਹੁਤ ਨੇ ਜੀ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ। ਦੇਖੋ, ਮੰਨਣਾ ਨਾ ਮੰਨਣਾ ਆਪਣਾ ਮਨਾਉਣਾ ਕਿਸੇ ਨੂੰ ਕੰਮ ਨਹੀਂ ਹੈ। ਗੱਲ ਇਹ ਹੈ ਕਿ ਪ੍ਰਭਾਵ ਪੈਂਦਾ ਕਿ ਨਹੀਂ ਪੈਂਦਾ। ਬਹੁਤੇ ਲੋਕ ਤਾਂ ਰੱਬ ਨੂੰ ਵੀ ਨਹੀਂ ਮੰਨਦੇ, ਅਤੇ ਫਿਰ ਕੀ ਕਹੀਏ, ਉਹ ਹੈ ਨਹੀਂ। ਕੁਛ ਤਾਂ ਹੈ ਨਾ ਜਿਹੜਾ ਦੁਨੀਆ ਚਲਾ ਰਿਹਾ। ਕਿਉਂ ਮਨਾਉਣਾ ਅਸੀਂ ਕਿਸੇ ਨੂੰ? ਕਿਸੇ ਨੂੰ ਮਨਾਉਣ ਲਈ ਥੋੜ੍ਹਾ ਆਪਾਂ ਕੰਪੈਲ ਕਰਨਾ ਕਿ ਭਾਈ ਮੰਨ ਇਹ ਚੀਜ਼ ਹੈਗੀ ਆ, ਇਹ ਹੈਗੀ ਆ। ਗੱਲ ਇਹ ਹੈ ਕਿ ਕੋਈ ਪਹਿਲਾਂ ਮੰਨ ਜਾਂਦੇ ਆ ਅਤੇ ਕੋਈ ਸੋਟੀ ਪੈਣ 'ਤੇ ਮੰਨਦੇ ਆ। ਗੱਲ ਚੀਜ਼ ਤਾਂ ਹੈ, ਹੈ ਨਾ, ਇਹ ਤਾਂ ਸਾਰੇ ਮੰਨਦੇ ਆ। ਠੀਕ ਹੈ, ਚਲੋ ਆਪਾਂ ਗੱਲ ਕਰਦੇ ਹਾਂ ਗ੍ਰਹਿਾਂ ਦੀ। ਗ੍ਰਹਿਾਂ ਦੇ ਮੁਤਾਬਕ ਜੋ ਜਿਸ ਤਰ੍ਹਾਂ ਦੇ ਸਿਤਾਰੇ ਚੱਲਣਗੇ ਉਸ ਮੁਤਾਬਕ, ਯਾਨੀ ਸ਼ੁੱਕਰ ਦੇ ਰਾਸ਼ੀ ਪਰਿਵਰਤਨ ਮੁਤਾਬਕ ਕਿੱਦਾਂ ਕੀ ਕਰਨਾ ਅਤੇ ਕੀ ਨਹੀਂ ਕਰਨਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਦਸਵੇਂ ਜਾ ਰਿਹਾ ਸ਼ੁੱਕਰ ਤੁਹਾਡੇ, ਚੰਗਾ ਹੀ ਨੌਵੇਂ ਸਥਾਨ ਚੋਂ ਨਿਕਲ ਕੇ ਦਸਵੇਂ ਸਥਾਨ ਵਿੱਚ ਆਏਗਾ, ਅੱਛਾ ਹੋ ਜਾਏਗਾ। ਸ਼ਨੀ ਦੇ ਘਰ 'ਚ ਜਾ ਕੇ ਇਹ ਤੁਹਾਡੇ ਅੱਛੇ ਕੰਮ ਕਾਰ ਕਰਾਏਗਾ, ਕਿਉਂਕਿ ਚੌਥੇ ਖਾਨੇ ਨੂੰ ਦੇਖੇਗਾ ਤੇ ਚੌਥੇ ਮੰਗਲ ਚੱਲ ਰਿਹਾ ਹੈ। ਸ਼ੁੱਕਰ ਤੇ ਮੰਗਲ ਦੀ ਦ੍ਰਿਸ਼ਟੀ ਪਏਗੀ। ਪ੍ਰੇਮ ਸੰਬੰਧਾਂ ਲਈ ਸਿਤਾਰੇ ਚੰਗੇ, ਘਰ ਪਰਿਵਾਰ ਲਈ ਚੰਗੇ, ਪਤੀ ਪਤਨੀ ਵਿੱਚ ਜੋ ਲੜਾਈ ਝਗੜਾ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾਵਾਂ ਪਰੇਸ਼ਾਨੀਆਂ, ਫਿਊਚਰ ਨੂੰ ਲੈ ਕੇ ਥੋੜ੍ਹਾ ਪੈਸੇ ਦੇ ਕੈਸ਼ ਇਨ ਹੈਂਡ ਦੀ ਕਮੀ ਹੋਈ ਸੀ, ਉਹ ਹੁਣ ਠੀਕ ਹੋ ਜਾਣੀ ਹੈ। ਹਿੰਮਤ ਨਾ ਕੀਤੇ ਕੰਮ, ਸ਼ੁੱਕਰ ਇੱਥੇ ਆ ਕੇ ਧਨ ਸਥਾਨ ਦਾ ਮਾਲਕ ਸਰਕਾਰੀ ਧਨ, ਕੰਮ, ਪੈਸੇ ਲਈ ਚੰਗਾ ਪ੍ਰਭਾਵ ਪਾਵੇਗਾ। ਉਪਾਅ ਇਹ ਰਹੇਗਾ ਕਿ ਇੱਕ ਵੈਲ ਡਰੈਸਡ ਪਾ ਕੇ ਰੱਖੋ, ਚੰਗੀ ਤਰ੍ਹਾਂ ਤਿਆਰ ਵਿਆਰ ਹੋ ਕੇ ਪਾਓ, ਟੈਨਸ਼ਨ ਥੋੜ੍ਹੀ ਜਿਹੀ ਘੱਟ ਨਾ ਹੋ, ਜੀਵਨ ਸਾਥੀ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅਠਾਈ ਦਸੰਬਰ ਤੱਕ ਸ਼ੁੱਕਰ ਜਾ ਰਿਹਾ ਹੈ ਜੀ ਤੁਹਾਡੇ ਤਕਰੀਬਨ ਰਾਸ਼ੀ ਤੋਂ ਨੌਵੇਂ ਸਥਾਨ 'ਤੇ। ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ, ਰਾਸ਼ੀ ਤੋਂ ਨੌਵੇਂ ਸਥਾਨ ਵਿੱਚ ਜਾਏਗਾ। ਥੋੜ੍ਹੀ ਸਰੀਰ ਨੂੰ ਪਰੇਸ਼ਾਨੀ ਦੇਵੇਗਾ, ਲੱਤ ਬਾਂਹ ਵਿੱਚ ਦਰਦ ਦੇਵੇਗਾ, ਤਾਂ ਆਪਣੀ ਥੋੜ੍ਹਾ ਜਿਹਾ ਧਿਆਨ ਸਰੀਰ ਦਾ ਰੱਖਣਾ ਹੈ, ਥੋੜ੍ਹੀ ਸੰਗਤ ਦਾ ਧਿਆਨ ਉਸ ਤੋਂ ਵੀ ਜ਼ਿਆਦਾ ਰੱਖਣਾ ਹੈ ਨਾ। ਮਾਤਾ ਪਿਤਾ ਦੀ ਸਲਾਹ ਤੋਂ ਬਿਨਾਂ ਕਿਸੇ ਨਾਲ ਕੋਈ ਪ੍ਰੋਮਿਸ ਨਹੀਂ ਕਰਨਾ, ਬਦਨਾਮੀ ਤੋਂ ਥੋੜ੍ਹਾ ਜਿਹਾ ਬਚਾਅ ਰੱਖਣਾ। ਸ਼ਨੀ ਦੇ ਘਰ 'ਚ ਜਾ ਕੇ ਸ਼ੁੱਕਰ ਪ੍ਰਾਪਰਟੀ ਲਈ ਚੰਗਾ ਹੈ, ਕੰਮਕਾਰ ਲਈ ਚੰਗਾ ਹੈ। ਦੂਸਰਾ, ਥੋੜ੍ਹੀਆਂ ਜੋ ਪ੍ਰਾਪਰਟੀ ਦੀ ਸੇਲ ਪਰਚੇਜ ਲਈ ਤੁਸੀਂ ਕੋਸ਼ਿਸ਼ ਕਰ ਰਹੇ ਸੀ, ਉਸ ਵਿੱਚ ਕੋਈ ਨਾ ਕੋਈ ਰੁਕਾਵਟ ਪੈ ਸਕਦੀ ਆ ਅਤੇ ਸੇਵਿੰਗ ਥੋੜ੍ਹੀ ਘੱਟ ਸਕਦੀ ਆ, ਪੈਸੇ ਇੱਕਦਮ ਖਰਚ ਹੋ ਸਕਦੇ ਆ, ਤਾਂ ਇਹ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ ਹੈ, ਆਪਣੇ ਲੈਣ ਦੇਣ ਧਿਆਨ ਨਾਲ ਕਰਨਾ। ਪਹਿਲਾਂ ਤੋਂ ਹੀ ਸੱਤਵੇਂ ਸੂਰਜ ਬੁੱਧ ਨੇ ਬੈਠ ਕੇ ਲక్ష్ਮੀ ਦਾ ਧੂੰਆਂ ਥੋੜ੍ਹਾ ਤੁਹਾਡਾ ਕੱਢਿਆ ਹੋਇਆ ਹੈ, ਤਾਂ ਪੈਸੇ ਨੂੰ ਲੈ ਕੇ ਥੋੜ੍ਹਾ ਖਰਚੇ ਜਿਹੜੇ ਨੇ ਕੰਟਰੋਲ 'ਚ ਕਰੋ। ਚੰਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜਾਏਗਾ ਅੱਠਵੇਂ ਸਥਾਨ ਵਿੱਚ। ਅੱਠਵੇਂ ਸਥਾਨ ਵਿੱਚ ਸ਼ੁੱਕਰ ਕਿਉਂਕਿ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਆ, ਸ਼ਨੀ ਦੇ ਘਰ 'ਚ ਜਾ ਰਿਹਾ ਹੈ, ਤੁਹਾਡੀ ਸੋਚ ਦਾ ਮਾਲਕ ਹੈ, ਅਤੇ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲੋਗੇ ਤਾਂ ਜ਼ਿਆਦਾ ਅੱਛੇ ਰਹੋਗੇ। ਬੈਲੈਂਸ ਕਰਕੇ ਮੀਨਸ ਟਾਈਮ ਟੇਬਲ ਬਣਾ ਕੇ ਚੱਲੋਗੇ, ਖਾਸ ਤੌਰ 'ਤੇ ਵਿਦਿਆਰਥੀ। ਕਿਸੇ ਤਰ੍ਹਾਂ ਦਾ ਕੋਈ ਟੈਸਟ ਦੇ ਰਹੇ ਹੋ ਤੁਸੀਂ, ਕੋਈ ਪੜ੍ਹਾਈ ਵੱਲ ਹੈ, ਤਾਂ ਹਲਕੇ 'ਚ ਨਹੀਂ ਲੈਣਾ ਚਾਹੀਦਾ ਤੁਹਾਨੂੰ, ਬਹੁਤ ਹੀ ਜ਼ਿਆਦਾ ਸਮਝਦਾਰੀ ਨਾਲ ਚੱਲਣਾ ਹੈ। ਅਤੇ ਦੂਜੀ ਗੱਲ ਇਹ ਆ ਕਿ ਅਗਰ ਕਿਸੇ ਤਰ੍ਹਾਂ ਨਾਲ ਤੁਹਾਨੂੰ ਲੱਗੇ ਕਿ ਜੀਵਨ ਸਾਥੀ ਦੀ ਸਿਹਤ ਖਰਾਬ ਹੋ ਰਹੀ ਹੈ ਤਾਂ ਉਹਨੂੰ ਵੀ ਹਲਕੇ 'ਚ ਨਹੀਂ ਲੈਣਾ। ਟੈਸਟ ਵਗੈਰਾ ਕਰਵਾ ਸਕਦੇ ਹੋ ਤੁਸੀਂ, ਉਹਦੇ ਲਈ ਸਿਤਾਰੇ ਤੁਹਾਡੇ ਚੱਲਣਗੇ ਚੱਲਣਗੇ। ਅਤੇ ਨਾਲ ਬੁੱਧ ਅਤੇ ਸ਼ੁੱਕਰ ਦੋਨਾਂ ਨੂੰ ਸ਼ੁਭ ਕਰਨ ਦੇ ਲਈ ਹਰ ਰੋਜ਼ ਤਾਂ ਨਹੀਂ, ਪਰ ਸ਼ੁੱਕਰਵਾਰ ਵਾਲੇ ਦਿਨ ਜ਼ਰੂਰ ਗਾਂ ਨੂੰ ਰੋਟੀ ਪਾਉਂਦੇ ਰਹੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਅੱਛਾ ਹੋ ਗਿਆ, ਬਹੁਤ ਅੱਛਾ ਹੋ ਗਿਆ। ਛੇਵੇਂ ਤੋਂ ਸ਼ੁੱਕਰ ਨਿਕਲ ਕੇ ਸੱਤਵੇਂ ਸਥਾਨ ਵਿੱਚ ਗਿਆ, ਸੁੱਖ ਸਥਾਨ ਦਾ ਮਾਲਕ ਚੌਥੇ ਤੋਂ ਸੱਤਵੇਂ ਜਾਣੀ ਚੌਥੇ ਤੋਂ ਚੌਥੇ ਅਗਲੇ ਖਾਨੇ ਵਿੱਚ ਗਿਆ, ਤਾਂ ਇਹ ਸ਼ੁਭ ਹੈ। ਗੱਡੀ ਲਈ ਚੰਗਾ ਹੈ, ਘਰ ਮਕਾਨ ਲਈ ਚੰਗਾ ਹੈ, ਪਲੋਟ ਲਈ ਚੰਗਾ ਹੈ, ਲక్ష్ਮੀ ਲਈ ਚੰਗਾ ਹੈ, ਪੈਸੇ ਲਈ ਚੰਗਾ ਹੈ, ਜੋ ਪਰੇਸ਼ਾਨੀਆਂ ਸਰੀਰਕ ਤੌਰ 'ਤੇ ਆਈਆਂ ਉਹਦੇ ਲਈ ਚੰਗਾ। ਮੀਨਸ ਆਪਾਂ ਇਹ ਨਹੀਂ ਕਹਿ ਸਕਦੇ ਤੁਹਾਨੂੰ ਕਿ ਤੁਹਾਡਾ ਨੁਕਸਾਨ ਹੋਣ ਵਾਲਾ, ਤੁਹਾਨੂੰ ਰਸਤੇ ਮਿਲਣ ਵਾਲੇ ਆ, ਕੰਮ ਕਾਰ ਚੱਲਣ ਵਾਲਾ ਹੈ, ਵਾਹਨ ਸੁੱਖ ਮਿਲਣ ਵਾਲਾ ਹੈ, ਗੱਡੀ ਵਗੈਰਾ ਚੇਂਜ ਕਰਨ ਦਾ ਮਨ ਹੈ ਤਾਂ ਉਹ ਕਰ ਸਕਦੇ ਹੋ, ਪੈਸਾ ਵੀ ਆਏਗਾ, ਬਿਜ਼ਨਸ ਵੀ ਅੱਛਾ ਚੱਲੇਗਾ, ਤੁਹਾਡੇ ਲਈ ਅੱਛਾ ਹੈ। ਬਸ ਥੋੜ੍ਹਾ ਜਿਹਾ ਇਹ ਚੀਜ਼ ਦਾ ਧਿਆਨ ਰੱਖਣਾ ਕਿ ਕਿਤੇ ਰਿਸ਼ਤਾ ਹੋ ਰਿਹਾ ਹੈ ਤਾਂ ਮਾਤਾ ਪਿਤਾ ਦੀ ਸਲਾਹ ਤੋਂ ਬਿਨਾਂ ਨਹੀਂ ਕਰਨਾ, ਅਤੇ ਦੂਜਾ ਰਿਸ਼ਤੇ ਦੀ ਉਮਰ ਹੈ ਤਾਂ ਰਿਸ਼ਤਾ ਹੋ ਹੀ ਜਾਣਾ ਹੈ। ਲਿਓ ਜਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਜਾ ਰਿਹਾ ਛੇਵੇਂ ਸਥਾਨ ਵਿੱਚ। ਸ਼ੁੱਕਰ ਤੁਹਾਡੇ ਤੀਜੇ ਖਾਨੇ ਦਾ ਮਾਲਕ ਹੈ। ਛੇਵੇਂ ਸਥਾਨ ਵਿੱਚ ਜਾ ਕੇ ਥੋੜ੍ਹੀ ਤੁਹਾਨੂੰ ਸਕਿਨ ਪ੍ਰੋਬਲਮ, ਥੋੜ੍ਹੀ ਉਦਾਸੀ, ਟੈਨਸ਼ਨ ਦੇ ਸਕਦਾ ਹੈ। ਪਰ ਇਹ ਨਹੀਂ ਹੈ ਕੋਈ ਨਾਨਕੇ ਦਾਦਕੇ ਪਰਿਵਾਰ ਤੋਂ ਵੀ ਪਰੇਸ਼ਾਨੀ ਹੋ ਸਕਦੀ ਹੈ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣਾ। ਸਕਿਨ ਪ੍ਰੋਬਲਮ, ਖਾਰਸ ਵਗੈਰਾ ਜ਼ਿਆਦਾ ਹੋਵੇ ਤਾਂ ਦਹੀਂ ਕਦੇ ਕਦੇ ਮੰਦਰ ਰੱਖ ਦਿਓ, ਠੀਕ ਹੈ। ਹੋਰ ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਛੇਵੇਂ ਖਾਨੇ ਜਾ ਕੇ ਸ਼ਨੀ ਸ਼ੁੱਕਰ ਤੁਹਾਡਾ ਅੱਠਵੇਂ ਤੋਂ ਅੱਠਵੇਂ ਖਾਨੇ ਦਾ ਮਾਲਕ ਹੈ, ਮਿੱਤਰ ਤੇ ਹੈ ਨਹੀਂ ਹੈ। ਕੋਈ ਵੀ ਮਿੱਤਰ ਨਾ ਹੋਵੇ, ਛੇਵੇਂ ਅੱਠਵੇਂ ਬਾਰ੍ਹਵੇਂ ਜਾਵੇ ਤਾਂ ਉਹ ਨਾ ਚੰਗਾ ਫਲ ਦਿੰਦਾ ਹੈ ਤੇ ਨਾ ਮਾੜਾ ਦਿੰਦਾ ਹੈ, ਠੀਕ ਹੈ। ਵਰਗੋ ਜਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਪੰਜਵੇਂ ਗਿਆ ਸ਼ੁੱਕਰ, ਤੁਹਾਡੇ ਧਨ ਸਥਾਨ ਦਾ ਮਾਲਕ ਹੈ, ਤੁਹਾਡੀ ਕਿਸਮਤ ਦਾ ਮਾਲਕ ਹੈ। ਪੰਜਵੇਂ ਜਾ ਕੇ ਕੋਈ ਨੁਕਸਾਨ ਨਹੀਂ ਕਰੇਗਾ, ਬਹੁਤ ਅੱਛਾ ਫਲ ਦੇਵੇਗਾ ਤੁਹਾਨੂੰ। ਕਾਫੀ ਦੇਰ ਤੋਂ ਸਰਕਾਰੀ ਉਲਝੇਵੇਂ ਤੁਹਾਡੇ ਉਲਝੇ ਹੋਏ ਚੰਗੇ ਹੋਣ ਵਾਲੇ ਆ ਅਤੇ ਤੁਹਾਡੇ ਕੰਮਕਾਰ ਅੱਛਾ ਚੱਲਣ ਵਾਲਾ, ਪੈਸੇ ਲਈ ਚੰਗਾ ਹੈ। ਕਿਸੇ ਤਰ੍ਹਾਂ ਦੇ ਕਿਸੇ ਪੇਪਰ ਵਰਕ ਦੀ ਪਰੇਸ਼ਾਨੀ ਆਈ, ਉਹ ਇਹ ਠੀਕ ਕਰਨ ਵਾਲਾ ਹੈ। ਕੋਈ ਪ੍ਰੇਮ ਸੰਬੰਧਾਂ 'ਚ ਦੂਰੀਆਂ ਹੋਈਆਂ ਸੀ, ਉਹ ਠੀਕ ਹੋ ਜਾਣਗੀਆਂ। ਤਾਂ ਪੰਜਵੇਂ ਬੈਠਾ ਸ਼ੁੱਕਰ ਥੋੜ੍ਹਾ ਪੜ੍ਹਨ ਵਾਲਿਆਂ ਨੂੰ ਖਾਓ ਪੀਓ ਐਸ਼ ਕਰੋ ਵਾਲੀ ਗੱਲਬਾਤ ਦਿਮਾਗ 'ਤੇ ਹਾਵੀ ਨਹੀਂ ਰੱਖੋਗੇ, ਮਤਲਬ ਹਰ ਚੀਜ਼ ਨੂੰ ਉਨਾ ਹੀ ਸਮਾਂ ਦੇਵਾਂਗੇ ਜਿੰਨਾ ਦੇਣਾ ਚਾਹੀਦਾ, ਤਾਂ ਇਹ ਕੰਨਿਆ ਲਗਨ ਵਾਲਿਆਂ ਦੇ ਲਈ ਸ਼ੁੱਕਰ ਇੱਥੇ ਸ਼ੁਭ ਕਰੇਗਾ। ਹਾਂ, ਔਲਾਦ ਨੂੰ ਲੈ ਕੇ ਚਿੰਤਾਵਾਂ ਥੋੜ੍ਹੀਆਂ ਵੱਧ ਸਕਦੀਆਂ ਨੇ, ਤਾਂ ਉਪਾਅ ਇਹ ਰਹੇਗਾ ਕਿ ਕਦੇ-ਕਦੇ ਤੁਸੀਂ ਜਵਾਰ ਲੈ ਕੇ ਗਾਂ ਨੂੰ ਖਿਲਾ ਦੇਣੀ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਲਈ ਸ਼ੁੱਕਰ ਜਾਏਗਾ ਚੌਥੇ ਸਥਾਨ ਵਿੱਚ। ਚੌਥੇ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ, ਵਧੀਆ, ਬਹੁਤ ਅੱਛਾ। ਦੇਖੋ ਸ਼ੁੱਕਰ ਸ਼ਨੀ ਦੇ ਘਰ 'ਚ, ਉਹ ਵੀ ਸੁੱਖ ਸਥਾਨ ਵਿੱਚ, ਮਾਂ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ ਅਤੇ ਘਰ ਵਿੱਚ ਲਗਜ਼ਰੀ ਚੀਜ਼ਾਂ ਆਉਣਗੀਆਂ, ਸ਼ੁਭ ਕੰਮ ਹੋਣਗੇ, ਵਿਆਹ ਰਿਸ਼ਤੇ ਕਿਸੇ ਦਾ ਤੁਸੀਂ ਅਟੈਂਡ ਵੀ ਕਰਨ ਜਾ ਸਕਦੇ ਹੋ, ਘਰ 'ਚ ਵੀ ਹੋ ਸਕਦੇ ਆ। ਕੋਈ ਇਹ ਨਹੀਂ ਕਿ ਕਿਸੇ ਤਰ੍ਹਾਂ ਨਾਲ ਕੋਈ ਟੈਨਸ਼ਨ ਪਰੇਸ਼ਾਨੀ ਵਧੇਗੀ, ਹਰ ਤਰ੍ਹਾਂ ਨਾਲ ਹਰ ਪਾਸੇ ਤੋਂ ਤੁਹਾਨੂੰ ਚੰਗਾ ਫਲ ਨਹੀਂ ਮਿਲੇਗਾ। ਕੋਈ ਘਰ ਚੇਂਜ ਕਰਨ ਬਾਰੇ, ਕੰਮਕਾਰ ਚੇਂਜ ਕਰਨ ਬਾਰੇ ਸੋਚ ਰਹੇ ਸੀ ਤਾਂ ਇਹ ਸਮਾਂ ਤੁਹਾਡਾ ਅਠਾਈ ਦਸੰਬਰ ਤੱਕ ਬੈਸਟ ਹੈ, ਤਾਂ ਤੁਸੀਂ ਕਰ ਸਕਦੇ ਹੋ। ਅਗਲੀ ਰਾਸ਼ੀ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬਾਰ੍ਹਵੇਂ ਖਾਨੇ ਦਾ ਮਾਲਕ ਤੇ ਤੁਹਾਡੇ ਕੰਮਕਾਰ ਬਿਜ਼ਨਸ ਦਾ ਮਾਲਕ ਤੀਸਰੇ ਖਾਨੇ ਵਿੱਚ ਆ ਰਿਹਾ ਹੈ। ਤੀਜੇ ਖਾਨਾ ਸ਼ਨੀ ਦਾ ਹੈ ਤੇ ਸ਼ਨੀ ਤੁਹਾਡੀ ਹਿੰਮਤ ਤੇ ਪਰਾਕਰਮ ਦਾ ਕਾਰਕ ਹੈ। ਬਾਰ੍ਹਵੇਂ ਦਾ ਮਾਲਕ ਕਈ ਵਾਰੀ ਇੱਥੇ ਆ ਕੇ ਕਿ ਕੁਛ ਚੀਜ਼ਾਂ ਜਾਣੀ ਹਿੰਮਤ ਨਾਲ ਅਸੀਂ ਇਹ ਕਰ ਲੈਂਦੇ ਕਿ ਕੋਈ ਨਹੀਂ ਹੋ ਜਾਏਗਾ, ਕੱਲ੍ਹ 'ਤੇ ਟਾਲਣ ਦੀ ਆਦਤ ਥੋੜ੍ਹੀ ਬਣ ਸਕਦੀ ਆ। ਅਤੇ ਥੋੜ੍ਹਾ ਸਰਕਲ ਸਰਕਲ ਮਤਲਬ ਦੋਸਤ ਮਿੱਤਰਾਂ ਦੇ ਨਾਲ ਕੋਈ ਪੁਰਾਣੇ ਦੋਸਤ ਮਿੱਤਰ ਮਿਲਣਗੇ, ਹੈ ਨਾ, ਅਤੇ ਨਾਲ ਖਰਚੇ ਥੋੜ੍ਹੇ ਜਿਹੇ ਕੰਟਰੋਲ 'ਚ ਰੱਖੋਗੇ, ਕਿਉਂਕਿ ਬਾਰ੍ਹਵੇਂ ਖਾਨੇ ਦਾ ਮਾਲਕ ਹਿੰਮਤ 'ਚ ਬੈਠ ਗਿਆ, ਹੈ ਨਾ, ਅਤੇ ਉਹਨੇ ਕੀ ਕਰਨਾ ਇੱਥੇ ਆ ਕੇ ਖਰਚੇ ਦਾ ਮਾਲਕ ਵੀ ਹੈ, ਤਾਂ ਬਿਜ਼ਨਸ ਕੰਮਕਾਰ ਲੱਗੇਗਾ ਕਿ ਘੱਟ ਰਿਹਾ ਅਤੇ ਖਰਚੇ ਜ਼ਿਆਦਾ ਵੱਧ ਰਹੇ ਆ। ਲਗਜ਼ਰੀ ਚੀਜ਼ਾਂ ਦਾ ਸੁੱਖ ਤਾਂ ਮਿਲੇਗਾ। ਸ਼ਨੀ ਤੀਜੇ ਆ ਕੇ ਕੰਮ ਕਰੇਗਾ। ਅਗਰ ਤੁਹਾਡੀ ਸ਼ਾਦੀ ਹੋ ਚੁੱਕੀ ਹੈ ਤਾਂ ਜੀਵਨ ਸਾਥੀ ਦੀ ਸਲਾਹ ਨਾਲ ਚੱਲਣਾ ਹੈ। ਦੂਜਾ ਤੀਜੇ ਸ਼ੁੱਕਰ, ਕਿਉਂਕਿ ਕੰਮਕਾਰ ਦਾ ਮਾਲਕ ਵੀ ਹੈ ਅਤੇ ਕੰਮਾਂ ਕਾਰਾਂ ਨੂੰ ਅਤੇ ਹਰ ਤਰ੍ਹਾਂ ਦੇ ਨਾਲ ਤੁਸੀਂ ਅਗਰ ਸਹੀ ਤਰੀਕੇ ਨਾਲ ਕਰਦੇ ਹੋ ਤਾਂ ਇੱਥੇ ਬੈਠਾ ਸ਼ੁੱਕਰ ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨ ਵਾਲਾ। ਹਾਂ, ਹੋਰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਜ਼ਰੂਰ ਪਾ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਛਾ ਹੋਇਆ, ਕੰਮਕਾਰ ਦਾ ਮਾਲਕ ਧਨ ਸਥਾਨ ਵਿੱਚ ਆ ਗਿਆ, ਵਧੀਆ। ਧਨ ਲਈ ਅੱਛਾ ਹੋ ਗਿਆ, ਕੰਮਕਾਰ ਲਈ ਅੱਛਾ ਹੋ ਗਿਆ, ਬਿਜ਼ਨਸ ਲਈ ਅੱਛਾ ਹੋ ਗਿਆ, ਲਗਜ਼ਰੀ ਲਾਈਫ ਲਈ ਅੱਛਾ, ਫਿਟਨੈਸ ਲਈ ਅੱਛਾ, ਨੇਮ ਫੇਮ ਲਈ ਅੱਛਾ, ਅਤੇ ਹਰ ਕੰਮ ਲਈ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਹੀ ਆ। ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਦੂਜੇ ਸ਼ੁੱਕਰ ਬੈਠ ਕੇ ਬੜੇ ਵਧੀਆ ਤੁਹਾਨੂੰ ਫਲ ਦੇਣ ਵਾਲਾ ਹੈ। ਕੈਪਰੀਕੋਨ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਲਗਨ 'ਚ ਆ ਜਾਏਗਾ ਸ਼ੁੱਕਰ ਤਾਂ ਹੋਰ ਵੀ ਵਧੀਆ ਹੋ ਗਿਆ, ਕਿਉਂਕਿ ਇਹ ਤੁਹਾਡੇ ਦਸਵੇਂ ਖਾਨੇ ਦਾ ਮਾਲਕ ਹੈ। ਸਰਕਾਰੀ ਰੁਕੇ ਹੋਏ ਕੰਮ ਹੋ ਜਾਣਗੇ ਅਤੇ ਨਾਲ ਤੁਹਾਡੇ ਸੋਚ ਦਾ ਮਾਲਕ, ਔਲਾਦ ਦਾ ਮਾਲਕ ਹੈ, ਔਲਾਦ ਸੰਬੰਧੀ ਚਿੰਤਾਵਾਂ ਘਟਣਗੀਆਂ, ਸਿਹਤ ਠੀਕ ਹੁੰਦੀ ਜਾਏਗੀ। ਮੰਗਲ ਦੀ ਦ੍ਰਿਸ਼ਟੀ ਪੈ ਰਹੀ ਹੈ ਨਾ ਸ਼ੁੱਕਰ 'ਤੇ, ਆਪਾਂ ਤੁਹਾਨੂੰ ਦੱਸਿਆ ਕਿ ਸ਼ੁੱਕਰ ਮੰਗਲ ਨੂੰ ਦੇਖੇਗਾ, ਤਾਂ ਥੋੜ੍ਹੀ ਬਲੱਡ ਨਾਲ ਰਿਲੇਟਡ ਕੋਈ ਪਰੇਸ਼ਾਨੀ ਸੀ ਤਾਂ ਉਸ ਦਾ ਹੱਲ ਮਿਲਣਾ ਸ਼ੁਰੂ ਹੋ ਜਾਏਗਾ। ਨਵੇਂ ਲੋਕਾਂ ਦੇ ਨਾਲ ਮੇਲ ਮਿਲਾਪ ਹੋਏਗਾ ਅਤੇ ਥੋੜ੍ਹਾ ਜਿਹਾ ਸੰਗਤ ਦਾ ਧਿਆਨ ਰੱਖੋਗੇ ਤਾਂ ਹੋਰ ਅੱਛੇ ਫਲ, ਯਾਨੀ ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ, ਐਵੇਂ ਕਿਸੇ 'ਤੇ ਭਰੋਸਾ ਨਹੀਂ ਕਰਨਾ, ਬਸ ਫਿਰ ਵਧੀਆ ਜਾਏਗਾ। ਦੁੱਧ ਮੱਥੇ 'ਤੇ ਲਾਉਂਦੇ ਰਹਿਣਾ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇਤਰ ਦੀ ਸ਼ੀਸ਼ੀ ਆਪਣੇ ਕੋਲ, ਆਪਣੇ ਪਰਸ ਵਗੈਰਾ 'ਚ ਰੱਖ ਲੈਣੀ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਬਾਰ੍ਹਵੇਂ ਜਾ ਰਿਹਾ ਸ਼ੁੱਕਰ, ਨੌਵੇਂ ਖਾਨੇ ਦਾ ਮਾਲਕ, ਕਿਸਮਤ ਦਾ ਮਾਲਕ ਬਾਰ੍ਹਵੇਂ, ਯਾਨੀ ਵਿਦੇਸ਼ ਯਾਤਰਾ ਲਈ ਚੰਗਾ ਹੋ ਗਿਆ। ਕੋਈ ਯਾਤਰਾ ਤੁਹਾਡੀ ਸੀ ਕਰਨੀ ਸੀ ਤਾਂ ਉਹ ਰੁਕੀ ਹੋਈ ਸੀ ਤਾਂ ਉਹ ਹੁਣ ਹੋ ਜਾਣੀ ਹੈ ਤੁਹਾਡੀ, ਲੰਬੀ ਛੋਟੀ ਯਾਤਰਾ ਹੋਣ ਵਾਲੀ ਆ, ਵਿਦੇਸ਼ ਦੇ ਰਸਤੇ ਖੁੱਲ੍ਹਣ ਵਾਲੇ ਆ। ਅਤੇ ਕਪੂਰ ਦੀ ਟਿੱਕੀ ਆਪਣੇ ਕੋਲ ਤੁਸੀਂ ਰੱਖ ਲੈਣੀ ਹੈ, ਇਹ ਜ਼ਰੂਰੀ ਹੋ ਗਿਆ। ਅਤੇ ਨਾਲ ਖੂਬ ਸਾਰਾ ਪਰਫਿਊਮ ਅਤੇ ਖਾਸ ਤੌਰ 'ਤੇ ਵਾਈਟ ਜਾਂ ਕਰੀਮ ਕਲਰ ਦਾ ਰੁਮਾਲ ਇਸ ਟਾਈਮ 'ਤੇ ਤੁਸੀਂ ਆਪਣੇ ਕੋਲ ਰੱਖਦੇ ਹੋ ਤਾਂ ਬਾਰ੍ਹਵੇਂ ਬੈਠਾ ਸ਼ੁੱਕਰ ਬਹੁਤ ਅੱਛਾ ਸ਼ੁਭ ਫਲ ਦੇਵੇਗਾ। ਘਰ ਪਰਿਵਾਰ ਵਿੱਚ ਥੋੜ੍ਹੀ ਜੋ ਤੁਹਾਡੀ ਕਿਹਾ ਸੁਣੀ ਕਿਸੇ ਨਾਲ ਚੱਲ ਰਹੀ ਸੀ ਉਹ ਤੁਹਾਡਾ ਉਸ ਦਾ ਹੱਲ ਤੁਹਾਨੂੰ ਮਿਲ ਜਾਏਗਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਦੋਸਤ ਮਿੱਤਰਾਂ ਵਿੱਚ ਕੁਛ ਦੂਰੀਆਂ ਪਈਆਂ ਸੀ ਤਾਂ ਉਹ ਵੀ ਠੀਕ ਹੋ ਜਾਣਗੀਆਂ।
ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਇਨਕਮ ਸਥਾਨ ਵਿੱਚ ਗਿਆ, ਮਿੱਤਰ ਤਾਂ ਨਹੀਂ ਹੈ, ਅਸ਼ਟਮੇਸ਼ ਹੈ, ਤਾਂ ਕਿਸੇ ਦਾ ਪੈਸੇ ਦਾ ਲੈਣ ਦੇਣ ਥੋੜ੍ਹਾ ਧਿਆਨ ਨਾਲ ਕਰਿਓ, ਪੈਸਾ ਫਸ ਜਾਏਗਾ, ਦਿੱਤਾ ਵਾਪਸ ਨਹੀਂ ਆਏਗਾ। ਖਾਸ ਤੌਰ 'ਤੇ ਫਾਈਨਾਂਸ ਦਾ ਕੰਮ ਕਰਨ ਵਾਲਿਆਂ ਦੀ ਸਿਰਦਰਦੀ ਥੋੜ੍ਹੀ ਵੱਧ ਸਕਦੀ ਆ, ਬਣਦੇ ਬਣਦੇ ਕੰਮਾਂ 'ਚ ਰੁਕਾਵਟ ਪੈ ਸਕਦੀ ਆ। ਤਾਂ ਇੱਥੇ ਬੈਠ ਕੇ ਸ਼ੁੱਕਰ ਸ਼ੁਭ ਫਲ ਦੇਵੇ, ਇਸ ਦੇ ਲਈ ਚੰਗਾ ਹੈ ਕਿ ਚਾਂਦੀ ਆਪਣੇ ਕੋਲ ਰੱਖਣਾ। ਦੂਸਰਾ ਗੱਲ ਇਹ ਆ ਕਿ ਕਿਉਂਕਿ ਰਾਹੂ ਦੀ ਪਹਿਲਾਂ ਤੋਂ ਸੂਰਜ 'ਤੇ ਦ੍ਰਿਸ਼ਟੀ ਪੈ ਰਹੀ, ਤਾਂ ਥੋੜ੍ਹਾ ਵਾਹਨ ਧਿਆਨ ਨਾਲ ਚਲਾਇਓ, ਵਾਹਨ 'ਤੇ ਪੈਸਾ ਲੱਗੇਗਾ, ਸਿਰਦਰਦੀ ਰਹੇਗੀ, ਕਿਸੇ ਨਾ ਕਿਸੇ ਪਾਸੇ ਤੋਂ ਪਰੇਸ਼ਾਨੀ ਵਾਹਨ ਨੂੰ ਲੈ ਕੇ ਕਿਸੇ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਵਾਹਨ 'ਤੇ ਕਦੀ ਟਾਇਰ ਬਦਲਣੇ ਆ, ਕਦੀ ਬੰਪਰ ਟੁੱਟ ਗਿਆ, ਕਦੀ ਕੁਛ ਇੱਦਾਂ ਦੀਆਂ ਪਰੇਸ਼ਾਨੀਆਂ। ਅਤੇ ਵਾਹਨ ਸੰਬੰਧੀ ਪਰੇਸ਼ਾਨੀ, ਪਰਿਵਾਰ ਵਿੱਚ ਜੋੜਾਂ 'ਚ ਦਰਦ, ਲੱਤ ਬਾਂਹ 'ਚ ਸੱਟ ਨੂੰ ਲੈ ਕੇ ਥੋੜ੍ਹਾ ਵਾਹਨ ਧਿਆਨ ਨਾਲ ਚਲਾਇਓ, ਬਸ ਇਹ ਧਿਆਨ ਰੱਖਿਓ। ਅਤੇ ਸ਼ੁੱਕਰ ਇਨਕਮ ਸਥਾਨ 'ਚ ਪੈਸੇ ਦੇ ਲੈਣ ਦੇਣ ਦਾ ਧਿਆਨ ਰੱਖਿਓ। ਤਾਂ ਅਠਾਈ ਤਰੀਕ ਤੱਕ ਥੋੜ੍ਹਾ ਸੰਭਲ ਕੇ ਚੱਲਣਾ, ਉਸ ਤੋਂ ਬਾਅਦ ਸਮਾਂ ਬਿਹਤਰ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੀ ਪ੍ਰਭਾਵ ਪਵੇਗਾ ਤੇ ਨਾਲ ਬਾਰਾਂ ਰਾਸ਼ੀਆਂ ਵਾਲਿਆਂ ਨੇ ਕੀ ਉਪਾਅ ਕਰਨਾ। ਤਾਂ ਸੁਣੋ, ਸ਼ੁੱਕਰ ਜਾ ਰਿਹਾ ਸ਼ਨੀ ਦੇ ਘਰ 'ਚ, ਸ਼ਨੀ ਤੇ ਸ਼ੁੱਕਰ ਮਿੱਤਰ ਨੇ, ਹੈ ਨਾ? ਤਾਂ ਕੀ ਕਰੋ, ਕਿਸੇ ਆਪਣੇ ਵੇਟ ਜਿੰਨਾ ਹਰਾ ਚਾਰਾ ਤੁਸੀਂ ਗਊਸ਼ਾਲਾ ਦੇ ਸਕਦੇ ਹੋ ਕਿਸੇ ਤਰ੍ਹਾਂ ਨਾਲ, ਕਿਉਂਕਿ ਦਸ ਨੰਬਰ 'ਚ ਜਾ ਰਿਹਾ, ਤਾਂ ਬਾਰਾਂ ਕਪੂਰ ਦੀਆਂ ਟਿੱਕੀਆਂ ਲੈ ਕੇ ਜਾਂ ਦਸ ਕਪੂਰ ਦੀਆਂ ਟਿੱਕੀਆਂ ਲੈ ਕੇ ਤੁਸੀਂ ਸ਼ਨੀ ਮੰਦਰ ਰੱਖ ਸਕਦੇ ਹੋ, ਜਾਂ ਚਾਰ ਕਪੂਰ ਦੀਆਂ ਟਿੱਕੀਆਂ ਜਲ ਪ੍ਰਵਾਹ ਕਰ ਸਕਦੇ ਹੋ, ਕਿਉਂਕਿ ਮੰਗਲ ਚੌਥੇ ਹੈ ਨਾ, ਮਤਲਬ ਚਾਰ ਨੰਬਰ 'ਚ ਹੈ ਅਤੇ ਦਸ ਨੰਬਰ 'ਚ ਜਾ ਰਿਹਾ ਸ਼ਨੀ, ਇਸ ਦਾ ਉਪਾਅ ਰਹੇਗਾ। ਅਗਰ ਕੁਛ ਲੱਗੇ ਕਿ ਕੱਲ੍ਹ ਤੋਂ ਬਾਅਦ ਕੁਛ ਡਿਸਟਰਬ ਹੋਇਆ, ਕੁਛ ਪਰੇਸ਼ਾਨੀ ਹੋਈ, ਤਾਂ ਕਰਕੇ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਤੇ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।